ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਆਏ ਹੋ ਤੁਸੀਂ ਸਾਰੇ ਵਧੀਆ ਹੋਣ। ਕਿਤੇ ਕੱਲ ਆਪਾਂ ਹੋ ਗਏ ਸੀ ਲੇਟ ਤੇ ਫਿਰ ਆਪਾਂ ਦੀਦੀ ਕੇ ਘਰ ਆਏ ਸੀਗੇ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ। ਆਪਾਂ ਪਹਿਲਾਂ ਵਲੌਗ ਦਿਖਾਇਆ ਸੀਗਾ, ਲਹਿੰਗਾ ਸਿਲੈਕਟ ਕੀਤਾ ਸੀ ਨਾ, ਚਾਅ ਬਹੁਤ ਚੜਿਆ ਹੋਇਆ। ਤੇ ਤੁਹਾਨੂੰ ਮੈਂ ਦੱਸ ਹੀ ਦਵਾਂ ਕਿ ਸਾਡੇ ਛੋਟੇ ਵੀਰੇ ਦਾ ਵਿਆਹ, ਵਿਆਹ ਵਾਲਾ ਮੁੰਡਾ ਬੈਠਾ ਜੀ।
ਤੇ ਉਹ ਤਾਂ ਪੰਡਤ ਤੋਂ ਫਿਰ ਆਹ
ਹਮ, ਵਿਆਹ ਵਾਲਾ ਮੁੰਡਾ ਕਿਵੇਂ ਆ?
ਠੀਕ ਆ, ਠੀਕ ਆ।
ਠੀਕ ਆ।
ਦਸ ਦਿਨ ਵਧਾ ਤੇ ਵਿੱਚੋਂ।
ਤੇ ਦੇਖੋ ਜੀ, ਅਸੀਂ ਅੱਜ ਸਾਹਿ ਚਿੱਠੀ ਭੇਜਣੀ ਹੈ ਕੁੜੀ ਦੇ ਘਰ ਤੇ ਬਣਾ ਰਹੇ ਹਾਂ। ਕੀ ਲਿਖਦਾ ਪਿਆ?
ਸ਼ੁਰੂ ਤੋਂ ਗੁਰਬਾਣੀ ਲਿਖਣੀ ਚਾਹੀਦੀ ਹੈ, ਗੁਰਬਾਣੀ ਤੋਂ ਸਟਾਰਟ ਕਰਦੇ ਹਾਂ।
ਅੱਛਾ ਜੀ, ਪਰ ਜੇ ਟੇਕ ਤੋਂ ਲਾ ਕੇ।
ਪਰ ਜਿਆਰੇ ਏਕ ਟੇਕ ਤੂੰ ਲਾਏ ਬਿਡਾਨੀ ਆਸ, ਨਾਨਕ ਨਾਮ ਧਿਆਈਏ ਤਾਂ ਕਾਰਜ ਆਵੇ ਰਾਸ।
ਠੀਕ ਹੈ ਜੀ। ਜਿਹੜਾ ਨਾਮ ਬਾ- ਬਾਬਾ ਨਾਨਕ ਜੀ ਦਾ ਨਾਮ ਜਪਦਾ ਉਹੀ ਕਾਰਜ ਰਾਸ ਆਉਂਦਾ ਹਨਾ।
ਹਾਂਜੀ।
ਦੇਖ ਵੇਖ ਕੇ ਲਿਖਦੀ ਆਪ ਨੂੰ ਨਹੀਂ ਆਉਂਦੀ ਬਾਣੀ ਉੱਤੋਂ ਤਾਂ ਵੱਡੀ ਸਿਆਣੀ ਬਣ ਕੇ।
ਨਹੀਂ ਆਉਂਦੀ ਤਾਂ ਹੈਗੀ ਆ, ਮੈਂ ਤਾਂ ਕਾਰਡ ਦੀ ਨਾ ਕਾਪੀ ਕਰਦੀ ਆ। ਬਾਣੀ ਤਾਂ ਮੈਂ ਚੱਲ ਲਿਖ ਲਈ, ਮੈਂ ਐਂ ਦੇਖਦੀ ਆ ਵੀ ਮਤਲਬ ਹਿੰਟ ਜਿਹਾ ਲੈਂਦੀ ਆ ਵੀ ਪਹਿਲਾਂ ਕੀ ਵੀ ਮੁੰਡੇ ਵਾਲਿਆਂ ਦਾ ਨਾਮ ਆਉਂਦਾ ਕਿ ਕੁੜੀ ਵਾਲਿਆਂ ਦਾ ਨਾਮ ਆਉਂਦਾ, ਐਂ ਦੇਖਦੀ ਆ।
ਅੱਛਾ, ਤੁਹਾਡਾ ਤਾਂ ਕਾਰਡ ਨਹੀਂ ਛਪਾਏਗਾ ਹਨਾ ਤੇਰੀ।
ਇਹਦਾ ਕਾਰਡ ਹੀ ਬਣਵਾਉਣਾ ਆਪਾਂ ਉੱਥੇ, ਆਪੇ ਉਹ ਕਰ ਦੂਗਾ ਸਹੀ।
ਹਾਂ,
ਚੱਲ ਕੋਈ ਨਹੀਂ, ਇਹਦਾ ਕਾਰਡ ਬਣਵਾਉਣਾ ਆਪਾਂ ਉੱਥੇ ਸਹੀ ਕਰ ਦੂਗਾ।
ਕਰਤੇ ਦੀਦੀ, ਮੇਰੇ ਸਾਹਿ ਚਿੱਠੀ ਲੈ ਕੇ ਆਉਂਗੇ?
ਹਾਂਜੀ।
ਮੇਰੇ ਵਿਆਹ 'ਤੇ ਤਾਂ ਮੈਂ ਸਾਹਿ ਚਿੱਠੀ ਬਣਾਉਣੀ ਘੈਂਟ ਘੈਂਟ ਦੀ, ਰੈੱਡ ਕਲਰ ਦੀ।
ਓਕੇ।
ਓਕੇ ਜੀ। ਉਹ ਤਾਂ ਮੇਰਾ ਭੈਣਾ ਲਾ ਕੇ ਜਾਣਗੀਆਂ ਨਾ, ਮੇਰੇ ਸਾਰੇ ਸ਼ੌਕ ਪੂਰੇ ਕਰਨਗੀਆਂ ਨਾ ਅੱਕੇ ਲਾ ਕੇ ਲਾ ਕੇ।
ਪੈਸਾ ਵੀ ਤੇਰਾ ਯਾਰ ਬੈਠਣ ਨੂੰ,
ਪੈਸਾ ਵੀ ਤੇਰਾ ਲੈ,
ਸ਼ੌਂਕ ਵੀ ਤੇਰੇ ਪੂਰੇ। ਅਸੀਂ ਸੋਨੂ, ਮੈਨੂੰ ਕੁਰਸੀ ਲਿਆ ਕੇ ਦੇਈ ਭੈਣ ਬਣ ਕੇ।
ਉਹ ਤਾਂ ਹੋ ਹੀ ਜਾਣੇ। ਆਮ ਚਾਤੀ ਪਵੀ ਪਵੀ ਘਰੇ ਤੜੀ ਫਿਰਦੀ ਸੀ। ਦੇਖੋ ਸਾਡੀ ਫੈਮਿਲੀ ਚੀਚੂ ਸਫਾਈਆਂ ਕਰ ਰਿਹਾ। ਹੈਲੋ, ਕੈਸੇ ਹੋ ਮਾਲੀ? ਬੂਟੇ ਲਗਾ ਰਹੇ ਹੋ? ਦੇਖ ਲਓ ਮੇਰਾ ਚੀਚੂ ਵਿਚਾਰਾ, ਚੀਚੂ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਬੂਟੇ ਲਾਈ ਜਾਂਦੇ ਆ। ਇੱਕ ਇੱਕ ਮ ਹੈਲੋ ਜਿੱਤੇ ਤੇ ਕਿੰਨਾ ਕੁ ਲਿਖ ਲਿਆ ਫਿਰ? ਦੇਖੋ ਸਾਡੇ ਸਾਹਿਬ
ਕਾਕਾ ਗੁਰਵਿੰਦਰ ਸਿੰਘ ਦਾ ਸ਼ੁਭ ਵਿਆਹ ਕਾਰਜ ਆਪਾਂ ਕਰ ਰਹੇ ਹਾਂ ਬੀਬੀ ਰਮਨ
ਅਮਨਦੀਪ ਜੀ ਨਾਲ। ਬਾਹਰ ਆ ਜਾਓ ਧੁੱਪੇ ਤੁਸੀਂ, ਬਾਹਰ ਆ ਜਾਓ।
ਚੱਲ ਚੱਲ ਆ ਗਈ ਮੈਂ।
ਹਾਂਜੀ, ਫਿਰ ਟਿਪ ਟਾਪ ਡੈਡੀ ਵਾਲ ਹੀ ਵਾਲੇ ਵੱਡੇ ਆਪਣੇ ਤਾਂ। ਓਹ ਮੇਰੇ ਪਾਪਾ ਦੇ ਕੰਮ ਕਰ ਲੈ ਕੰਮ ਜੀਤੂ, ਕੰਮ ਕਰ ਲੈ। ਵਿਹਲੇ ਆ।
ਕੰਮ ਹੀ ਕਰਦੇ ਪਏ ਆ, ਕੰਮ ਹੀ ਕਰੀ ਜਾਂਦੇ, ਹੋਰ ਕੀ ਕਰਦੇ ਪਏ ਆ?
ਹੂੰ, ਬੈਠਾ ਤਾਂ ਕੁਰਸੀ ਤੇ ਆ, ਉਹ ਕਰੀ ਜਾਂਦਾ ਵਿਚਾਰਾ ਜੱਜੂ।
ਅਸੀਂ ਕੰਮ ਕਰਕੇ ਆਏ ਆ, ਅਸੀਂ ਤਾਂ ਕਰਤਾ, ਅਸੀਂ ਇੱਟਾਂ ਪੱਟਦੀਆਂ, ਸਾਡਾ ਜਿਹੜਾ ਕੰਮ ਸੀ।
ਓਏ ਬੈਟਰੀਆਂ ਡਾਊਨ ਕਰ ਲਈ, ਉਹ ਬਾਈ ਦਾ ਫੋਨ ਆਊਗਾ।
ਕਿਵੇਂ?
ਬੈਟਰੀ ਲੋ ਨਾ ਹੋ ਗਈ।
ਬਾਈ ਦਾ ਫੋਨ ਆਊਗਾ।
ਕਾਹਦੇ ਬੈਟਰੀ ਲਓ ਦੀ?
ਕਿਹੜੀ ਹੋ ਗਈ ਫੋਨ ਦੀ?
ਕਿਆ ਹੋ ਜਾਣ ਤੇ ਫਿਰ ਕੀ ਆ, ਮੈਂ ਚਾਰਜ ਲਾ ਲੂੰਗੀ। ਏਕਮ ਜੀ ਨੀ ਮੇਰੀ ਪੋਪੋ ਆਈ ਆਈ ਪੰਗੇ ਲਈ ਜਾਂਦੀ ਆ। ਸੋਹਣੀ ਕੁੜੀ ਜੀ, ਸੋਹਣੀ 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 ਬੱਕੀਆਂ ਤੂੰ ਆ, ਸੋਹਣੀ ਬੱਕੀ ਦੇਖੋ ਸਾਡੀ। ਆਈ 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 ਨਾਨੀ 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 ਨੰਨੂ। ਸਾਡੇ ਕੁੜੀ ਦੀ ਲਿਖਾਈ ਤੇ ਹੁਣ ਮੈਂ ਲਿਖਣ ਲੱਗੀ ਆ ਸਾਹਿ ਚਿੱਠੀ। ਹੂੰ, ਜਦੋਂ ਉਸੇ ਕੱਢਤਾ ਜਮਾਂ। ਅੱਜ ਤਾਂ ਦੇਖੋ ਘਰ ਤੇ ਰੌਣਕ ਲਿਖਣਾ ਸੀ, ਘਰ ਤੇ ਭੌਂਕਣ ਲਿਖਤਾ। ਇਹ ਕੋਈ ਚੱਕਰ ਆ ਕੁੜੀ ਦੀ ਲਿਖਾਈ?
ਛਾਪਣਾ ਉਹਨਾਂ ਨੇ, ਆਪਾਂ ਕਿਹੜਾ ਦੂਜੇ।
ਤਾਂ ਹੁਣ ਨਿਕਲੀਆਂ ਗਈਆਂ, ਗੱਲਾਂ ਕਰਦੀਆਂ ਵੱਡੀਆਂ ਵੱਡੀਆਂ।
ਰਾਈਟਿੰਗ ਸੋਹਣੀ ਆ ਓਏ ਤੇਰੀ, ਹੈ ਨਾ? ਦੀਦੀ ਭੈਣਾ।
ਹਾਂਜੀ।
ਆਇਆ ਉਹ ਤੁਹਾਨੂੰ ਚੰਗੀ ਹੋ ਗਈ ਜਦੋਂ ਮੈਂ ਸਾਰਾ ਕੁਝ ਘੁੰਮ ਲਿਆ ਹੋਊਗਾ।
ਕਾਰ ਤੇ ਨਾਮ ਘਰ ਦੀ ਰੌਣਕ ਏਕਮ ਸਿੰਘ।
ਡੈਡੀ ਕਹਿੰਦਾ ਖੁਰਨੀ ਢਾ ਦੋ ਯਾਰ। ਹੈ ਮੰਮੀ?
ਹੋਰ ਨਹੀਂ, ਹੁਣ ਤਾਂ ਬੁੱਝਾ ਲੱਗੇ ਤਾਂ ਪਏ ਆ।
ਦੇਖੀ ਸੋਹਣੀ ਲਿਖਾਈ ਆ,
ਉਹ ਕਹਿੰਦਾ ਖੁਰਨੀ ਢਾ ਦੋ, ਕਹਿੰਦਾ ਡਿੱਕਾ ਲਾਊਗੀ ਗੇਟ।
ਹੂੰ।
ਨਹੀਂ, ਬੁੱਝਾ ਲੱਗੇ ਤਾਂ ਪਏ ਆ ਲੈ।
ਲੱਗ ਰਹੀ ਆ ਘੈਂਟ ਪੂਰੀ।
ਬਹੁਤ ਘੈਂਟ।
ਮੰਮਾ ਮੇਰੀ ਲਿਖਾਈ ਸੋਹਣੀ ਆ। ਹਾਂ ਸੋਹਣੀ
ਹਾਂ, ਨਹੀਂ ਇਹ ਨਜ਼ਰ ਨਾ ਲੱਗ ਜੇ।
ਹੈ ਸੱਚ। ਚਲੋ ਫਿਰ
ਹੁਣ ਤੂੰ ਐਂ ਦੱਸ ਮੈਨੂੰ, ਆ ਇੱਥੇ ਤੋਂ।
ਚਲੋ ਬਈ, ਹੁਣ ਵਿਆਹ ਵਾਲੇ ਘਰੇ ਚੱਲ ਰਹੀ ਹੈ ਤਿਆਰੀ। ਸੜਕ ਤੇ ਛੱਡ ਲਿਆ ਪਾਣੀ ਪੂਣੀ। ਆਪਾਂ ਉਹ ਵਾਲੇ ਫੁੱਲ ਜਿਹੇ ਉਹ ਕਰਨੇ ਹਨ। ਆਹ ਦੇਖੋ, ਅਸੀਂ ਬਣਾਈਆਂ ਇੱਥੇ ਕਲਮਾਂ, ਦਿਖਾਉਂਦੇ ਆਪਾਂ ਉਹਨਾਂ ਨੂੰ। ਦੇਖੋ, ਆਹ ਸਾਰੀਆਂ ਕਲਮਾਂ ਦੇਖੋ। ਆਪਾਂ ਕਰਨਾ ਇਧਰੋਂ ਸੈੱਟ ਕੰਮ, ਉਧਰੋਂ ਖੇਡੀ ਜਾਂਦੇ ਦੇਖੋ। ਹੂੰ ਹੂੰ ਆਪਾਂ ਮਾੜਾ ਦੇਖੇ ਕੀ ਕੁਛ ਖੇਡੀ ਵੇਡੀ ਜਾਂਦੇ ਆ। ਆਪਾਂ ਕੰਮ ਸ਼ਾਮ ਕਰ ਲਿਆ, ਹੁਣ ਆਪਾਂ ਚੱਲਦੇ ਹਾਂ।
ਪਰ ਦੇਲਾ ਹੋਰ ਵੀ ਭਰੇ ਆ।
ਥੈਲਾ ਭਰੋ ਥੈਲਾ
ਪਰ ਇੱਧਰ ਕੀ ਹੋ ਗਿਆ?
ਮੈਂ ਤਾਂ ਖੇਡਣ ਜਾਂਦਾ।
ਮਲਾਉਂਦਾ ਹੀ ਫੜਦਾ ਮੈਨੂੰ ਵੀ ਤੇਰੇ ਪੰਜ ਰੁਪਏ ਦਵਾ।
ਆਕੜੇ ਆਕੜੇ ਨੋਟ, ਮੈਂ ਤਾਂ ਢਾਲਾ ਆਕੜੇ ਆਕੜੇ ਨੋਟ।
ਹੂੰ
ਏਕਮ
ਦੋਨਾਂ ਚ ਕੋਈ।
ਦੱਸੋ ਵੀ ਕੌਣ ਕੋਈ ਕਿਹਨੇ ਕਿਹਨੇ ਖੇਡਿਆ ਇਹ, ਸਾਨੂੰ ਕਮੈਂਟ ਕਰਕੇ ਦੱਸ ਦਿਓ।
ਚੱਲ ਕੱਢ ਦੇ।
ਢਾਲੇ ਕੇ।
ਮੇਰੀ ਵਿੱਚ ਤਾਂ ਮੂੰਹ ਚ ਪਾ ਦੇ ਤੇ ਮੇਰੀ ਆ ਇਦੋਂ ਬਾਅਦ ਚ।
ਤੂੰ ਤੇ ਬਹੁਤ ਫੜ ਦੋ, ਮੈਨੂੰ ਤਾਂ ਆਉਂਦਾ ਨਹੀਂ ਸਗੋਂ।
ਹੂੰ
ਚੱਕ ਉਹ ਸਾਰੇ ਲੈ ਕੇ ਮਾਰ ਦੇ ਸਿੱਕਾ।
ਚੱਕੋ ਬਈ। ਇਹ ਐ ਚੱਕ।
ਬਸ ਰਹਿਣ
ਹੱਥ ਲਾਉਣ ਰੱਖੋ ਯਾਰ, ਫਿਰ ਤੇ ਲਾਇਆ ਕਰੋ।
ਰਹਿਣ ਦੋ, ਰਹਿਣ ਦੋ, ਮਸਾ ਤਾਂ ਪੈਸੇ ਆਇਆ ਕੁੜੀ ਨੂੰ।
ਇਹ ਤੀ ਹੋ ਗਈ।
ਇੱਕ ਇੱਕ ਜਵਾਨ ਹੋਰ ਚੱਲਿਆ ਹੁਣ, ਚੱਲ ਇਹ ਚੱਕ ਬਈ।
ਕਿੰਨੇ ਬਣਾਣੇ
ਬਸ ਭਾਈ, ਭਾਬੀ ਨਾ ਮੇਰੀ ਤੋਂ।
ਇਹ
ਰਹਿ ਗਏ? ਆਹੀ ਲੈ ਕੇ ਆਊ ਬਸ।
ਹੁਣ ਨਵੇਂ ਖਿਡਾਰੀ ਆਏ ਆ ਗੇਮ 'ਚ।
ਹੁਣ ਤਾਂ ਲਾਈ, ਹੁਣ ਤਾਂ ਲਾਈ ਦਊਗਾ।
ਹੂੰ, ਚੱਲ।
ਚਾਹ ਵਧਾਈ
ਬਸ ਆ ਹੋ ਗਿਆ ਇੱਕ ਹੈ ਕੰਮ ਰਹਿਣਾ ਜਿਹਨੇ ਹਿਸਾਬ ਲਾ ਲੈ।
ਚਲੋ ਬਈ।
ਇਹ ਬਚ ਗਿਆ। ਮੇਰੀ ਭੈਣ ਹੀ ਹੈ ਤਾਂ ਕੋਈ ਨਹੀਂ।
ਆ ਲੱਗ ਗਿਆ।
ਭਾਬੀ ਨੇ ਕੰਮ ਖਰਾਬ ਕਰਤਾ।
ਬਸ ਆਈ ਹੁੰਦਾ ਬਸ।
ਦੇਖੋ ਤਾਂ ਸਹੀ, ਉਹ ਪਹਿਲਾਂ ਦੇਖਦਾ ਨਾ ਪਹਿਲੀ ਮਿੱਟੀ ਕਿਹੜਾ ਚੱਲਦਾ।
ਕਿਹੜੇ ਦੀ ਪਹਿਲੀ ਮਿੱਤੀ ਹੁਣੇ
ਇਹ ਤਾਂ ਦੇਖਦੇ ਆ।
ਆ ਜਵਾਨ ਦੀ ਹੈਗੇ।
ਆਏ ਟੈਕ ਲਾ
ਬਸ ਓਏ, thank you ਹੋਗੇ।
ਉਹ ਬੇ ਉਹ ਚੱਕ ਯਾਰ, ਉਹ ਚੱਕ।
ਚਲ ਮਾਰ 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 ਥੱਪੜ।
ਨਹੀਂ ਗੱਗੂ, ਮੇਰੀ ਭੈਣ ਦੁਬਾਰਾ ਢਲਾ ਦੇ।
ਨਾ ਨਾ ਨਾ, ਆਪਣੀ ਲਿਆ ਆ, ਗਲਤ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ, ਆਪਣੀ ਲਿਆ ਜਾ, ਦੇਖ ਲੈ।
ਓ ਏ ਦੇਖੋ ਦੇਖੋ ਸ਼ਰਾਰਤਾਂ ਇੱਕ ਹੁੰਦਾ। ਹੂੰ ਇੱਕ ਕਾਤੋ ਕਾਤੋ ਇੱਕ ਮਾ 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 ਥੋੜੀ ਮਾਰ ਮਾਰ ਤੇ ਬੁਕੂ ਮਾਰ ਤੇ ਇਹ ਤਾਂ ਥੱਪੜ ਮਾਰਦਾ ਹੁੰਦਾ।
ਠੀਕ ਹੈ ਕਿ ਨਹੀਂ? ਮਾਸੀ ਦੇ ਭਾਵੇਂ ਬਾਲ ਪੱਟ ਦੇ, ਮਾਸੀ ਦੇ ਭਾਵੇਂ ਬਾਲ ਪੱਟ ਦੀ, ਆਪਣੀ ਲਿਆ ਦੂਜੀ ਹੈ, ਠੀਕ ਹੈ?
ਹਾਂ, ਇੰਨਾ ਭਾਰਾ ਮੱਛਰ ਨਾਲ।
ਆਪਣੀ ਲਿਆ ਦੂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਜੇ ਤੱਕ ਤੇ ਸੈਂਟੀ ਹੋਈ ਪਹਿਲਾ।
ਬਸ
ਸਾਡੇ ਹੁੰਦੇ ਕਿਵੇਂ?
ਆ ਲੈ ਸੈਂਟੀ ਮੈਂ ਜੀ
ਠੀਕ ਆ ਵੇ ਤੂੰ ਅੱਛੇ ਰੱਖ।
ਆ ਇੱਥੇ ਰੱਖ।
ਗੱਗੂ ਹੀ ਹੈਗੀ।
ਆਏ ਹਾਏ ਆਏ ਹਾਏ ਹਾਏ,
ਮੈਂ ਤਾਂ ਜਮਾ ਲਾਸਟ ਦੀ ਹੁੰਦੀ ਹੁੰਦੀ ਆ
ਲਿਓ।
ਹਮ ਤਾਂ ਠੀਕ ਹੈ, ਮੇਰੀ ਭਾਬੀ
ਸਹੀ।
ਇੱਕ ਮਾ
ਪਹਿਲੀ ਹੈ।
ਦੋ ਰੁਪਏ ਦੀ ਬਈ, ਦਸ ਰੁਪਏ
ਇੱਕ ਚਾਤੀ ਹਾਸੇ ਹਾਸੇ ਕਰੋ।
ਏ
ਮੈਂ
ਕੀ ਆ ਤੁਸੀਂ ਝੜਕਦੇ ਆਂਗੇ ਨਾ ਯਾਰ ਝੜਕਣਾ।
ਮੈਂ ਇਹਨੂੰ ਕਿਹੜਾ ਕਰਿਆ
ਹੋਰ ਰਹਿ ਗਿਆ।
ਹੈਲੋ, ਆਜੋ ਆਜੋ ਮਾਸੀ ਕੋਲੇ ਆਜੋ।
ਉਹਦੇ ਅਗਲਾ ਜਾਂਦਾ ਬਣ ਨਹੀਂ ਜਾਣਾ ਉਹਦੇ ਕੋਲ ਬੈਠਾ ਤੇ।
ਨਾਨੀ ਕੋਲ ਜਾਣਾ?
ਦੁਬਾਰਾ ਢਲਾ ਮੈਨੂੰ ਫੜਾ ਦੇ, ਤੇਰੀ ਮੈਂ ਤਾਂ ਸਹੀ ਹੋਣੀ ਨਹੀਂ।
ਨਾਨੂ ਕੋਲ। ਹਮ ਬੋਲ ਕਾਤ
ਆਹ ਕਿਉਂ ਨੇੜੇ ਨੇੜੇ ਹੋਈ ਜਾਂਦੇ ਆ?
ਹਾਂ
ਇੱਥੇ
ਇਹ ਪਲੇਅਰ ਮੈਨੂੰ ਖਤਰਨਾਕ ਲੱਗਦਾ।
ਮਗਰ ਲਾ ਦੇ।
ਉਹ ਹੀ ਆ ਇਹ।
ਆਏ ਤੇ ਬਸ ਉਹੀ ਆ, ਕਹਿੰਦੇ ਪਲੇਅਰ ਤਾਂ ਉਹੀ ਆ।
ਮੈਂ ਤਾਂ ਜਮਾ ਲਾ ਜਿਵੇਂ ਇੱਥੇ ਉਵੇਂ ਲਾਉਣਾ ਨਿਸ਼ਾਨਾ।
ਆਪਣਾ ਟਾਈਮ ਪਾਸ ਕਰ ਲਿਆ।
ਹੁਣ ਆ ਦੇਖਦਾ ਸੈਕਿੰਡ ਪਲੇਅਰ
ਹੂੰ, ਖੜ ਜਾ, ਮੈਂ ਤੇਰੇ ਨਾਲ।
ਹੂੰ
ਹਾਂ, ਆ ਲਾ ਦੇ।
ਤੂੰ ਨਹੀਂ ਸੈਕਿੰਡ ਪਲੇਅਰ, ਤੂੰ ਕਿੱਥੋਂ ਥੱਲੇ ਆਣਾ ਤੇ ਬੈਠ।
ਥੋੜਾ ਜਿਹਾ ਰਹਿ ਗਿਆ।
ਬਾਅਦ ਚ ਗੱਗੂ ਦੀ ਹੈ ਨਾ।
ਇਹ ਚੋਬਰ ਕਹਿੰਦੇ ਨਿਸ਼ਾਨੇ ਵਾਲੇ ਪੱਕੇ ਇਹਦੇ ਕਹਿੰਦੇ ਆਹ ਸਿਰ ਰੱਖ।
ਗੁਰਪ੍ਰੀਤ ਦੀ। ਹਾਂਜੀ, ਜਿਵੇਂ ਤੁਹਾਨੂੰ ਤਾਂ ਪਤਾ ਹੀ ਹੈ ਕਿ ਅੱਜ ਆਪਾਂ ਸਾਹਿ ਚਿੱਠੀ ਬਣਾਉਣ ਦਾ ਵਲੌਗ ਬਣਾਇਆ ਸੀਗਾ ਤੇ ਵਲੌਗ ਆਪਣਾ ਕੰਪਲੀਟ ਹੋ ਗਿਆ। ਸਾਹਿ ਚਿੱਠੀ ਬਣ ਕੇ ਆ ਗਈ, ਉਹ ਕੱਲ ਤੱਕ ਬਣਾ ਦੇਣਗੇ ਤੇ ਕਾਰਡ ਛਪ ਗਿਆ ਤੇ ਹੁਣ ਆਪਾਂ ਰਿਸ਼ਤੇਦਾਰੀਆਂ ਤੇ ਫੜਾ ਆਵਾਂਗੇ, ਗੰਢ ਦੇ ਆਵਾਂਗੇ। ਤੁਹਾਨੂੰ ਪਤਾ ਹੀ ਆ ਵਿਆਹ ਤੋਂ ਪਹਿਲਾਂ ਗੰਢ ਦੇਣੀ ਜਾਂਦੇ ਨੇ, ਦਸ ਬਾਰਾਂ ਦਿਨ ਬਾਅਦ 'ਚ ਆਪਾਂ ਵੀ ਇੱਦਾਂ ਬਣਾਵਾਂਗੇ। ਤੇ ਆਪਣੇ ਨਵੇਂ ਤੋਂ ਨਵੇਂ ਵਲੌਗ ਆਉਂਦੇ ਰਹਿਣਗੇ ਤੇ ਆਪਣੇ ਵਲੌਗ ਨਾਲ ਬਣੇ ਰਹੋ ਤੇ ਬਾਕੀ ਕਮੈਂਟ ਕਰਕੇ ਦੱਸੋ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਆਪਾਂ ਵਧੀਆ ਫੁੱਲ ਇੰਜੋਏ ਕੀਤਾ, ਦੀਪ ਦੀ ਚੱਲ ਗਏ ਸੀ ਘਰੇ। ਤੇ ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।